ਅਜੰਤਰ ਹਰੀ, ਹਰੀ ਜੰਤਰਾਂ ਤੋਂ ਰਹਿਤ ਹੈ। ਅਮੰਤਰ ਹਰੀ, ਹਰੀ ਮੰਤਰਾਂ ਤੋਂ ਰਹਿਤ ਹੈ। ਸੋ ਤੇਜ ਹਰੀ, ਹਰੀ ਵੱਡੇ ਤੇਜ ਵਾਲਾ ਹੈ। ਅਤੰਤਰ ਹਰੀ, ਹਰੀ ਤੰਤਰਾਂ ਤੋਂ ਰਹਿਤ ਹੈ। ਆਜਾਤ ਹਰੀ, ਹਰੀ ਜਨਮਾਂ ਤੋਂ ਰਹਿਤ ਹੈ। ਆਪਾਤ ਹਰੀ, ਹਰੀ ਬਿਰਾਦਰੀ ਤੋਂ ਰਹਿਤ ਆਪਾਤ ਹੈ। ਆਮਿੱਤਰ ਹਰੀ, ਹਰੀ ਮਿੱਤਰ ਤੋਂ ਬਿਨਾ ਹੈ। ਅਮਾਤ ਹਰੀ, ਹਰੀ ਮਾਤਾ ਤੋਂ ਬਿਨਾ ਹੈ। ਆਰੋਗ ਹਰੀ, ਹਰੀ ਰੋਗ ਤੋਂ ਰਹਿਤ ਹੈ। ਅਸੋਗ ਹਰੀ, ਹਰੀ ਸੋਗ ਤੋਂ ਰਹਿਤ ਹੈ। ਅਭਰਮ ਹਰੀ, ਹਰੀ ਭਰਮ ਤੋਂ ਰਹਿਤ ਹੈ। ਅਕਰਮ ਹਰੀ, ਹਰੀ ਕਰਮਾਂ ਤੋਂ ਵੀ ਪਰੇ ਹੈ। ਅਜੈ ਹਰੀ, ਹਰੀ ਅਜਿਤ ਹੈ। ਅਭੈ ਹਰੀ, ਹਰੀ ਭੈ ਰਹਿਤ ਹੈ। ਅਭੇਦ ਹਰੀ, ਹਰੀ ਭੇਦ ਖਲ ਖੰਡ ਕਰਨ ਦੀ ਕਿਰਿਆ ਤੋਂ ਰਹਿਤ ਹੈ। ਅਛੇਦ ਹਰੀ, ਹਰੀ ਨਾਸ਼ ਤੋਂ ਰਹਿਤ ਹੈ। ਅਖੰਡ ਹਰੀ, ਹਰੀ ਖੰਡਿਆ ਨਹੀਂ ਜਾ ਸਕਦਾ। ਅਭੰਡ ਹਰੀ, ਹਰੀ ਭੰਡਿਆ ਨਹੀਂ ਜਾ ਸਕਦਾ। ਅਡੰਡ ਹਰੀ, ਹਰੀ ਨੂੰ ਦੰਡਿਤ ਨਹੀਂ ਕੀਤਾ ਜਾ ਸਕਦਾ। ਪ੍ਰਚੰਡ ਹਰੀ, ਹਰੀ ਪ੍ਰਚੰਡ ਤੇਜ ਵਾਲਾ ਹੈ। ਅਤੇਵ ਹਰੀ, ਹਰੀ ਬਹੁਤ ਮਹਾਨ ਹੈ। ਅਭੇਵ ਹਰੀ, ਹਰੀ ਦਾ ਭੇਦ ਨਹੀਂ ਪਾਇਆ ਜਾ ਸਕਦਾ। ਅਜੇਵ ਹਰੀ, ਹਰੀ ਅਜਿਤ ਹੈ। ਅਛੇਵ ਹਰੀ, ਹਰੀ ਛੇਦਿਆ ਨਹੀਂ ਜਾ ਸਕਦਾ। ਭਜੋ ਹਰੀ, ਹਰੀ ਦਾ ਭਜਨ ਕਰੋ। ਥਪੋ ਹਰੀ, ਹਰੀ ਨੂੰ ਹਿਰਦੇ ਵਿੱਚ ਟਿਕਾਓ। ਤਪੋ ਹਰੀ, ਹਰੀ ਦੀ ਤਪੱਸਿਆ ਕਰੋ। ਜਪੋ ਹਰੀ, ਹਰੀ ਦਾ ਜਾਪ ਕਰੋ। ਜਲਸ ਤੂੰ ਹੀ, ਹੇ ਹਰੀ ਤੂੰ ਹੀ ਜਲ ਹੈ। ਥਲਸ ਤੂੰ ਹੀ, ਤੂੰ ਹੀ ਥਲ ਹੈ। ਨਦਿਸ ਤੂੰ ਹੀ, ਤੂੰ ਹੀ ਨਦੀ ਹੈ। ਨਦਸ ਤੂੰ ਹੀ, ਤੂੰ ਹੀ ਸਮੁੰਦਰ ਹੈ। ਬ੍ਰਿਛਸ ਤੂੰ ਹੀ, ਤੂੰ ਹੀ ਬ੍ਰਿਛ ਹੈ। ਪਤਸ ਤੂੰ ਹੀ, ਤੂੰ ਹੀ ਪੱਤਰ ਹੈ। ਛਿਤਸ ਤੂੰ ਹੀ, ਤੂੰ ਹੀ ਧਰਤੀ ਹੈ। ਉਰਦਸ ਤੂੰ ਹੀ, ਅਤੇ ਤੂੰ ਹੀ ਆਕਾਸ਼ ਹੈ। ਭਜਸ ਤੁਅੰਗ, ਮੈਂ ਤੈਨੂੰ ਭਜਦਾ ਹਾਂ। ਭਜਸ ਤੁਅੰਗ, ਤੈਨੂੰ ਭਜਦਾ ਹਾਂ। ਰਟਸ ਤੁਅੰਗ, ਤੈਨੂੰ ਜਪਦਾ ਹਾਂ। ਠਟਸ ਤੁਅੰਗ, ਤੈਨੂੰ ਹੀ ਸੁਰਤ ਵਿੱਚ ਟਿਕਾਉਂਦਾ ਹਾਂ। ਜਿਮੀ ਤੂੰ ਹੀ, ਤੂੰ ਹੀ ਜ਼ਮੀਨ ਹੈ। ਜਮਾ ਤੂੰ ਹੀ, ਤੂੰ ਹੀ ਆਕਾਸ਼ ਹੈ। ਮੱਕੀ ਤੂੰ ਹੀ, ਤੂੰ ਹੀ ਮਕਾਨ ਵਾਲਾ ਹੈ। ਮੱਕਾ ਤੂੰ ਹੀ, ਅਤੇ ਖੁਦ ਹੀ ਮਕਾਨ ਹੈ। ਅਬੂ ਤੂੰ ਹੀ, ਤੂੰ ਹੀ ਜਨਮ ਤੋਂ ਬਿਨਾਂ ਹੈ। ਅਬੈ ਤੂੰ ਹੀ।
ਤੂੰ ਹੀ ਡਰ ਤੋਂ ਰਹਿਤ ਹੈ। ਅਛੂ ਤੂੰ ਹੀ, ਤੂੰ ਹੀ ਛੋਹ ਤੋਂ ਪਰੇ ਹੈ। ਅਛੈ ਤੂੰ ਹੀ, ਤੂੰ ਹੀ ਨਾਸ਼ ਤੋਂ ਮੁਕਤ ਹੈ। ਜਤਸ ਤੂੰ ਹੀ, ਤੂੰ ਹੀ ਜਤ ਹੈ। ਬ੍ਰਤਸ ਤੂੰ ਹੀ, ਤੂੰ ਹੀ ਬ੍ਰਤ ਹੈ। ਗਤਸ ਤੂੰ ਹੀ, ਤੂੰ ਹੀ ਗਤੀ ਹੈ। ਮਤਸ ਤੂੰ ਹੀ ਅਤੇ ਤੂੰ ਹੀ ਗਿਆਨ ਹੈ। ਤੂੰ ਹੀ ਤੂੰ ਹੀ, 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 ਅਰਥਾਤ ਸਭ ਕੁਝ ਸਭ ਪਾਸੇ ਤੂੰ ਹੀ ਤੂੰ ਹੈ। ਤਵੈ ਪ੍ਰਸਾਦ ਕਬਿਤ, ਤੇਰੀ ਕਿਰਪਾ ਨਾਲ ਕਬਿਤ। ਖੂਕ ਮਲਹਾਰੀ ਗੱਜ ਗਦਾਹਾ, ਵਿਭੂਤ ਧਾਰੀ ਗਿੱਦੁਆ, ਮਸਾਨ ਬਾਸ ਕਰਿਓ ਈ ਕਰਤ ਹੈ। ਜੇ ਅਘੋਰੀਆਂ ਵਾਂਗ ਮਲ ਖਾਧਿਆਂ ਮੁਕਤੀ ਮਿਲਦੀ ਤਾਂ ਸੂਰ ਮਲ ਖਾਂਦਾ ਹੈ। ਜੇ ਵਿਭੂਤੀ ਮਲਣ ਨਾਲ ਮੁਕਤੀ ਮਿਲਦੀ ਤਾਂ ਹਾਥੀ ਅਤੇ ਖੋਤੇ ਖੇਹ ਵਿੱਚ ਵਲਦਦੇ ਹਨ। ਜੇ ਮਸਾਣਾਂ ਵਿੱਚ ਰਿਹਾਂ ਮੁਕਤੀ ਮਿਲਦੀ ਤਾਂ ਗਿੱਦੜ ਮਸਾਨਾਂ ਵਿੱਚ ਹੀ ਰਿਹਾ ਕਰਦੇ ਹਨ। ਉਹਨਾਂ ਨੂੰ ਮੁਕਤੀ ਕਿਉਂ ਨਹੀਂ ਮਿਲਦੀ? ਘੁੱਗੂ ਮਟਬਾਸੀ ਲੱਗੇ ਡੋਲਤ ਉਦਾਸੀ, ਮ੍ਰਿਗ ਤਰਵਰ ਸਦੀਵ ਮੌਨ ਸਾਧੇ ਈ ਮਰਤ ਹੈ। ਜੇ ਮੱਠਾਂ ਵਿੱਚ ਵਸ ਕੇ ਮੁਕਤੀ ਮਿਲਦੀ ਤਾਂ ਉੱਲੂ ਮੱਠਾਂ ਵਿੱਚ ਹੀ ਵਸਦੇ ਹਨ। ਜੇ ਭਰਮਣ ਕਰਦਿਆਂ ਮੁਕਤੀ ਮਿਲਦੀ ਤਾਂ ਪਸ਼ੂ ਮ੍ਰਿਗ ਸਦਾ ਉਦਾਸੀਆਂ ਵਾਂਗ ਫਿਰਦੇ ਰਹਿੰਦੇ ਹਨ। ਜੇ ਮੌਨ ਧਾਰਨ ਕਰਨ ਨਾਲ ਮੁਕਤੀ ਮਿਲਦੀ ਤਾਂ ਬ੍ਰਿਛ ਸਦਾ ਮੌਨ ਧਾਰਿਆ ਹੀ ਮਰ ਜਾਂਦੇ ਹਨ। ਬਿੰਦ ਕੇ ਸਦਿਆ ਤਾਹੇ ਹੀਜ ਕੀ ਬਡਿਆ, ਦੇਤ ਬੰਦਰਾ ਸਦੀਵ ਪਾਏ ਨਾਂਗੇ ਹੀ ਫਿਰਤ ਹੈ। ਜੇ ਵੀਰਜ ਦੇ ਸਾਧਿਆਂ ਬ੍ਰਹਮਚਾਰੀਆ ਦਾ ਪਾਲਣ ਕੀਤਿਆਂ ਮੁਕਤੀ ਮਿਲਦੀ ਤਾਂ ਉਹਨਾਂ ਨੂੰ ਹੀਜੜੇ ਦੀ ਤੁਲਨਾ ਦੇਣੀ ਚਾਹੀਦੀ ਹੈ। ਜੇ ਨੰਗੇ ਪੈਰੀ ਫਿਰਨ ਨਾਲ ਮੁਕਤੀ ਮਿਲਦੀ ਤਾਂ ਬਾਂਦਰ ਸਦਾ ਨੰਗੇ ਪੈਰੀ ਫਿਰਦੇ ਹਨ, ਉਹਨਾਂ ਨੂੰ ਮੁਕਤੀ ਕਿਉਂ ਨਹੀਂ ਮਿਲਦੀ?
ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਬੀਨ, ਏਕ ਗਿਆਨ ਕੇ ਬਹੀਨ ਛੀਨ ਕੈਸੇ ਕੈ ਤਰਤ ਹੈ। ਇਸਤਰੀ ਦੇ ਅਧੀਨ ਅਤੇ ਕਾਮ ਕ੍ਰੋਧ ਆਦਿ ਵਿਸ਼ਿਆਂ ਵਿੱਚ ਪੂਰੀ ਤਰ੍ਹਾਂ ਲਿਪਤ ਤੁੱਛ ਵਿਅਕਤੀ ਇੱਕ ਬ੍ਰਹਮ ਗਿਆਨ ਤੋਂ ਬਿਨਾਂ ਕਿਵੇਂ ਭਵ ਸਾਗਰ ਤੋਂ ਤਰ ਸਕਦੇ ਹਨ? ਭੂਤ ਬਨਚਾਰੀ ਛਿਤ ਛੋਨਾ ਸਭੈ ਦੂਧਾ ਧਾਰੀ, ਪੌਨ ਕੇ ਆਹਾਰੀ ਸੋ ਭੁਜੰਗ ਜਾਨੀਅਤ ਹੈ। ਭੂਤ ਬਨ ਵਿੱਚ ਫਿਰਨ ਵਾਲੇ ਹਨ। ਧਰਤੀ ਛਿਤ ਉੱਤੇ ਸਾਰੇ ਛੋਟੇ ਬੱਚੇ ਮਾਂ ਦੇ ਦੁੱਧ ਉੱਤੇ ਪਲਦੇ ਹਨ। ਭੌਰ ਨੂੰ ਆਹਾਰ ਬਣਾਉਣ ਵਾਲੇ ਸੱਪ ਅਖਵਾਉਂਦੇ ਹਨ। ਤ੍ਰਿਣ ਕੇ ਪਛਇਆ ਧਨ ਲੋਕ ਕੇ ਤਜਿਆ, ਤੇ ਤੋ ਗਊਅਨ ਕੇ ਜਇਆ ਬ੍ਰਿਖ ਭਇਆ ਮਾਨੀਅਤ ਹੈ। ਘਾਹ ਖਾਣ ਵਾਲਿਆਂ ਅਤੇ ਧਨ ਦੇ ਲੋਭ ਨੂੰ ਤਿਆਗਣ ਵਾਲਿਆਂ ਨੂੰ ਗਊਆਂ ਦੇ ਜਾਏ ਬਲਦ ਹੀ ਮੰਨਣਾ ਚਾਹੀਦਾ ਹੈ, ਕਿਉਂਕਿ ਉਹ ਸਿਰ ਸੁੱਟ ਕੇ ਬਿਨਾਂ ਕਿਸੇ ਲਾਲਸਾ ਦੇ ਕੰਮ ਕਰੀ ਜਾਂਦੇ ਹਨ। ਨਭ ਕੇ ਉਡਿਆ ਤਾਹੇ ਪੰਛੀ ਕੀ ਬਡਿਆ, ਦੇਤ ਬਗੁਲਾ ਬਿੜਾਲ ਬਿਰਕ ਧਿਆਨੀ ਠਾਨੀਅਤ ਹੈ। ਜੋ ਸਿੱਧੀਆਂ ਦੇ ਬਲ ਤੇ ਆਕਾਸ਼ ਵਿੱਚ ਉੱਡਦੇ ਹਨ, ਉਹਨਾਂ ਨੂੰ ਪੰਛੀ ਦੀ ਉਪਮਾ ਦੇਣੀ ਚਾਹੀਦੀ ਹੈ ਅਤੇ ਬਗਲੇ, ਬਿੱਲੇ ਅਤੇ ਬਘਿਆੜ ਨੂੰ ਧਿਆਨੀ ਕਹਿਣਾ ਚਾਹੀਦਾ ਹੈ, ਕਿਉਂਕਿ ਉਹ ਸ਼ਿਕਾਰ ਦੀ ਤਾਂਘ ਵਿੱਚ ਅੱਖਾਂ ਬੰਦ ਕਰਕੇ ਬੈਠੇ ਰਹਿੰਦੇ ਹਨ। ਜੇਤੋ ਵੱਡੇ ਗਿਆਨੀ ਤਿਨੋ ਜਾਨੀ ਭੈ ਬਖਾਨੀ, ਨਾਹੇ ਐਸੇ ਨਾ ਪਰਪੰਚ ਮਨ ਭੂਲ ਆਨੀਅਤ ਹੈ। ਜਿਤਨੇ ਵੀ ਵੱਡੇ ਵੱਡੇ ਗਿਆਨੀ ਹੋਏ ਹਨ, ਉਹਨਾਂ ਨੇ ਇਹਨਾਂ ਦਿਖਾਵਿਆਂ ਦੀ ਅਸਲੀਅਤ ਨੂੰ ਸਮਝ ਲਿਆ, ਪਰ ਦੱਸਿਆ ਕੁਝ ਨਹੀਂ। ਇਸ ਲਈ ਅਸੀਂ ਗੱਜ ਵੱਜ ਕੇ ਕਹਿੰਦੇ ਹਾਂ ਕਿ ਅਜਿਹੇ ਪਰਪੰਚਾਂ ਅਥਵਾ ਪਖੰਡਾਂ ਨੂੰ ਭੁੱਲ ਕੇ ਵੀ ਮਨ ਵਿੱਚ ਨਹੀਂ ਲਿਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।